ਹਾਂਜੀ।
ਸਰ, ਜਿਹੜਾ ਅੱਜ ਪ੍ਰੋਗਰਾਮ ਕਰਾਇਆ, ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਵੀਰ ਜੀ ਇਹ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਕਲਾ ਮੰਚ ਵੱਲੋਂ ਹਿੰਦ ਦੀ ਚਾਦਰ ਕਬੱਡੀ ਟੂਰਨਾਮੈਂਟ tarntaran ਵਿਖੇ ਕਰਾਇਆ ਗਿਆ, ਜਿਹਦੇ ਵਿੱਚ ਛੇ ਲੜਕੀਆਂ ਦੀਆਂ ਟੀਮਾਂ ਔਰ ਚਾਰ ਬਜ਼ੁਰਗਾਂ ਦੀਆਂ ਟੀਮਾਂ ਨੇ ਹਿੱਸਾ ਲਿਆ। ਲੜਕੀਆਂ ਦੇ ਪੰਜ ਮੈਚ ਹੋਏ ਔਰ ਬਜ਼ੁਰਗਾਂ ਦੇ ਦੋ ਸ਼ੋਅ ਮੈਚ ਕਰਾਏ ਗਏ ਔਰ ਬਹੁਤ ਵਧੀਆ ਮੈਚ ਹੋਏ। ਸਾਰੇ ਮੈਚ ਫਸਵੇਂ ਆ ਔਰ ਫਾਈਨਲ ਮੈਚ ਜਿਹੜਾ ਲੜਕੀਆਂ ਦਾ ਅੱਧੇ ਨੰਬਰ ਤੇ ਡਿਸਾਈਡ ਹੋਇਆ। ਲੜਕੀਆਂ ਨੂੰ ਫਸਟ ਪ੍ਰਾਈਜ਼ ਜਿਹੜਾ ਸੀ 41,000 ਤੇ ਨਾਲ ਟਰੋਫੀ, ਸੈਕੰਡ ਟੀਮ ਨੂੰ 31,000 ਤੇ ਨਾਲ ਟਰੋਫੀ ਦਿੱਤੀ ਆ। ਔਰ ਕੱਲ੍ਹ ਜਿਹੜਾ ਇਸੇ ਗਰਾਊਂਡ ਦੇ ਵਿੱਚ 75 ਕਿਲੋ ਦੇ ਬੁਆਏਜ਼ ਦਾ ਮੈਚ ਹੈ, ਜਿਹਦੇ ਵਿੱਚ ਅੱਠ ਟੀਮਾਂ ਆ, ਉਹਨਾਂ ਦੇ ਮੈਚ ਕਰਾਏ ਜਾਣਗੇ। ਔਰ 16 ਤਰੀਕ ਨੂੰ ਅੱਠ ਇੰਟਰਨੈਸ਼ਨਲ ਕਲੱਬਾਂ ਆ ਜਿਨ੍ਹਾਂ ਦੇ ਮੈਚ ਇਸੇ ਗਰਾਊਂਡ ਦੇ ਵਿੱਚ ਉਹ ਵੀ ਹੋਣਗੇ। ਔਰ ਜਿਹੜੀ ਪਬਲਿਕ ਹੈ, ਉਹ ਦਰਸ਼ਕ ਸਾਡੇ ਵੀਰ ਭਰਾ ਸੀ, ਉਹਨੇ ਸਾਰਿਆਂ ਮੈਚਾਂ ਦਾ ਬਹੁਤ ਆਨੰਦ ਮਾਣਿਆ।
ਠੀਕ ਹੈ ਜੀ।